ਪਾ ਕੇ ਜਾਈਦਾ ਵਾ ਤੇ ਫਿਰ ਕੀ ਹੋ ਗਿਆ, ਸੂਟ ਹੀ ਆ, ਉੱਥੇ ਕਿੰਨੇ ਵੇਖਣਾ, ਘਰ ਦੇ ਜੀ ਹੋਣੇ ਆ।
ਉਹ ਲਾ ਲ
ਫਿਕਰ ਨਾ ਕਰੋ, ਮੈਨੂੰ ਇਹ ਗੱਲ ਦੱਸੋ ਵੀ ਉੱਥੇ ਦੇਣਾ ਕੀ ਆ? ਕੁਛ ਲੈ ਕੇ ਜਾਣਾ ਵਾ?
ਇਦਾਂ ਨਹੀਂ, ਤੁਸੀਂ ਪੁੱਛ ਲਓ, ਮੈਂ ਮੰਮੀ ਨੂੰ ਪੁੱਛ ਕੇ ਆਉਣਾ ਵਾ। ਦਾ ਸੂਟ ਦੀ ਦੇਤੀ।
ਓਏ ਐਵੇਂ ਨਾ ਖਿਜੀ ਜਾਓ, ਹਫਤਾ ਤਾਂ ਜੇ ਸਾਡੇ ਵਿਆਹ ਨੂੰ ਹੋਇਆ ਵਾ, ਜੇ ਅਸੀਂ ਬੋਲ ਬੋਲ ਕੇ ਦੱਸਾਂਗੇ ਤਾਂ ਕੀ ਗੱਲ ਕਹਿਣਗੇ ਮੰਮੀ ਹੁਣੇ। ਕੱਟ ਲਈ ਯਾਰ। ਉਹ ਸੱਚ ਇੱਕ ਮਿੰਟ ਰੁਕ ਜਾਓ, ਰੁਕ ਨਾ ਪੰਚ।
ਜਾਣਾ ਪਹਿਲੀ ਵਾਰੀ ਹੱਥ ਲਮਕਾਉਂਦੇ ਜਾਓਗੇ ਤੇ ਕੀ ਕਹਿਣਗੇ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਵੀ ਉੱਥੇ ਸ਼ੀ ਸ਼ੀ।
2 1।
ਇੱਕ ਮਿੰਟ ਭਾਜੀ, ਇੱਕ ਮਿੰਟ ਭਾਜੀ।
2 1।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ, ਉੱਥੇ ਸਾਰਾ ਸ਼ਰੀਕਾ ਬਰਾਦਰੀ ਇਕੱਠੀ ਹੋ ਜਾਂਦੀ ਆ।
ਕੱਟ ਲਾ। 3 2 1। ਮੰਮੀ, 2 1। ਮੰਮੀ, ਆਪਾਂ ਅੱਗੇ ਫਿਰ ਹੋ ਗਏ ਹੈ।
ਉਹ ਆਓ ਪੁੱਤ।
ਮੈਂ ਅਮਰੀਕੇ ਦੀ ਚੱਲੀ ਆ।
ਕਰਤਾ।
2 1।
ਬਸ ਭਾਜੀ, ਆ ਲਾਸਟ।
2 1।
ਮੇਰੀ ਗੱਲ ਸੁਣੋ, ਐਤਕੀ ਤੇ ਮੈਂ ਚੱਲ ਚੱਲੀ ਆ।
2 1।
ਮੇਰੀ ਗੱਲ ਸੁਣੋ, ਐਤਕੀ ਤੇ ਮੈਂ ਚੱਲੀ ਆ ਤੇ ਗਾਂਹ ਨਹੀਂ ਜੇ ਮੈਂ ਜਾਣਾ।
2 1। ਉਹ ਮੈਂ ਕਹਿਣਾ ਸੀ ਸੌਰੀ।
ਗਾਂਹ ਦਾ ਉਧਰੋਂ ਹਟਾਇਆ ਵਾ, ਇੱਧਰ ਤੁਰ ਪਏ ਆ। ਗਾਂਹ ਤੋਂ ਕਹਿਣਾ ਪਹਿਲਾਂ ਸਾਰਿਆਂ ਨੂੰ ਦੱਸ ਲਓ ਜਾਣ ਲੱਗੇ। ਗਾਂਹ ਤੋਂ ਮੈਂ ਕਹਿਣਾ ਵਾ।
2 1।
ਜੋਬਨ ਦਾ ਸੁਭਾਅ ਨਾ ਥੋੜਾ ਭੋਲਾ ਵਾ, ਜੋ ਥੋੜੀ ਕਾਲੀ ਆ। ਕੋਈ ਗੱਲ ਨਹੀਂ, ਕਾਲੀ।
ਕਾਲੀ ਨਹੀਂ ਹੈ, ਕਾਲੀ। 2 1।
ਜੋਬਨ ਥੋੜਾ ਨਾ ਭੋਲਾ ਨਹੀਂ।
2 1।
ਜੋਬਨ ਨਾ ਭੋਲਾ ਥੋੜਾ ਜਿਹਾ, ਜੋਤ ਨਾ ਕਾਲੇ ਸੁਭਾਅ ਦੀ ਆ। ਨਹੀਂ।
2 1।
ਸੰਦੀਪ, ਮੈਂ ਵੇਖਣ ਡਿਆ ਵਾਂ, ਜੋਬਨ ਸਾਡਾ ਭੋਲਾ ਵਾ, ਉਹਦਾ ਸੰਦੀਪ ਫੇਰ ਨਾ।
ਜੇ ਵੀ ਉਹ ਇਦਾਂ ਦੇ ਹੀ ਤਾਂ ਹੀ ਉਹ ਇਦਾਂ ਕਰਦੀ ਆ। ਚਲ ਸਾਨੂੰ ਕੀ ਆ, ਹੌਲੀ ਹੌਲੀ ਆਪੇ ਠੀਕ ਹੋ ਜਾਣਾ ਉਹਨੇ।
2 1।
ਦੁਬਾਰਾ ਹੀ ਕਹਿਣਾ।
2 1।
ਤੁਹਾਨੂੰ ਤੇ ਪਤਾ ਵਾ, ਉਹਦੇ ਪੇਕਿਆਂ ਦਾ ਸੁਭਾਅ ਵੀ ਖੁੱਲਾ ਵਾ।
2 1। ਉਹ ਇੱਕ ਮਿੰਟ। 2 1।
ਸਟਾਰਟ ਤੇ ਹੋਣ ਨਹੀਂ ਡਈ, ਪਤਾ ਨਹੀਂ ਪਹੁੰਚਣਾ ਵੀ ਹੈਗਾ ਆ ਕਿ ਨਹੀਂ।
ਉਹ ਬਸ ਹੁਣੇ ਹੀ ਹੋ ਜਾਣੀ ਆ। 1।
ਵੇਖੋ ਭਾਬੀ ਜੀ, ਬੱਚੇ ਬਾਹਰ ਚਲ ਜਾਣਗੇ, ਇਹਦੇ ਵਿੱਚ ਦੋਵਾਂ ਤਰ੍ਹਾਂ ਦਾ ਫਾਇਦਾ ਵਾ।
ਥੋੜਾ ਜਿਹਾ ਗਲਤ ਹੋ ਗਿਆ।
2 ਐਂਡ 1।
ਵੇਖੋ ਭਾਬੀ ਜੀ।
2 1।
ਵੇਖੋ ਭਾਬੀ ਜੀ, ਦੋਵੇਂ ਜਾਣੇ ਬਾਹਰ ਚਲ ਜਾਣਗੇ।
2 1।
ਰੁਪਿੰਦਰ।
ਹਾਂਜੀ ਅੰਮੀ ਜੀ।
ਪਾਣੀ ਲੈ ਕੇ ਚੱਲਨੀ ਆ?
ਹਾਂਜੀ।
ਪਾਣੀ ਚਲ ਪੁੱਤ ਲਿਆਇਆ ਤੇ ਮੁੜ ਕੇ ਗੱਲ ਸੁਣ, ਚਾਹ ਦਾ ਹੋ ਗਿਆ ਅਰੇਂਜ?
ਚਾਹ ਬਸ ਮੈਂ ਲੱਗੀ ਆ ਬਣਾਉਣ, ਮੈਂ ਕਿਹਾ ਪਹਿਲੇ ਪਾਣੀ ਦੇ ਆਉਣੀ ਆ।
ਹਾਂ ਚੱਲ ਤੂੰ ਦੇ ਆ ਪਾਣੀ ਵੀ ਤੇ ਫਿਰ ਮੈਂ ਵੇਖਾਂ ਭਲਾ।
ਭਾਬੀ, ਮੇਰੀ ਸੁਣੋ ਗੱਲ, ਵੇਖਾਂ ਕਿਤੇ ਪੈ ਜਾਊਂਗੀ ਨਾ ਫਿਰ ਰਸੋਈ ਕਿਦਾਂ ਠੀਕ ਆ। ਚੱਲ ਜੋ ਤੇ ਕਾਲੀ ਨਾ।
2 1।
ਇੱਕ ਇੱਕ ਵਾਰੀ।
2 1।
ਘਰ ਦਾ ਮਾਰਾ ਅੱਗੇ ਮੈਂ ਪੱਤੇ ਬਦਲਨੇ ਨੇ ਪੱਤੇ। ਚਲੋ।
ਬਾਕੀ ਭਾਬੀ, ਘਰ ਦੀ ਸਾਫ਼ ਸਫਾਈ ਦਾ ਖਿਆਲ ਰੱਖਿਆ ਕਰੋ। ਨਹੀਂ ਆ ਨਾ ਤੇ ਕਿਤੇ ਏਸੀ ਉਸੀ ਹੈਗਾ ਵਾ, ਬੰਦਾ ਘੜੀ ਲੰਮੇ ਹੀ ਪੈ ਲੇ, ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਅੰਤਾਂ ਦੀ ਗਰਮੀ ਆ।
ਚੱਲ ਗੱਲ ਚੱਲ।
ਆਉਣ ਲੱਗਿਆ ਕਰਦੇ ਸੀ, ਇਹ ਕਹਿੰਦੇ ਮੈਂ ਪੁੱਛ ਕੇ ਆਉਣਾ ਵਾਂ ਵੀ ਖੜਨਾ ਕੀ ਆ।
ਅੱਛਾ, ਹਾਂ।
ਅਸੀਂ ਲੈ ਜਿਓ ਥੋੜਾ ਬਹੁਤਾ ਫਰੂਟ ਜਿਹਾ। ਮੈਂ ਕਿਹਾ ਤੁਹਾਨੂੰ ਨਹੀਂ ਪਤਾ ਵੀ ਸਾਡੇ ਉੱਥੇ ਕਿੰਨਾ, ਜਦੋਂ ਮੈਂ ਬਾਹਰ ਜਾਣਾ ਵਾ ਤੇ ਆਪਣੇ ਵੀਰ ਜੀ ਨੂੰ ਲੈ ਜਾਣਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਉਹ ਵੀ ਦਿਨ ਆ ਹੀ ਜਾਣਾ ਆ। ਤੇ ਬਾਕੀ ਪਤਾ ਕੀ ਆ, ਉੱਥੇ ਜਾ ਕੇ ਤੂੰ ਕਰੀਂ ਆਪਣੀ ਮਰਜ਼ੀ, ਠੀਕ ਹੈ? ਆਪਣੀ ਜ਼ਿੰਦਗੀ ਜੀਵੀਂ ਆਪਣੇ ਢੰਗ ਨਾਲ।
ਠੀਕ ਹੈ।
ਪਾ ਕੇ ਜਾਈਦਾ ਵਾ ਤੇ ਫਿਰ ਕੀ ਹੋ ਗਿਆ, ਸੂਟ ਹੀ ਆ, ਉੱਥੇ ਕਿੰਨੇ ਵੇਖਣਾ, ਘਰ ਦੇ ਜੀ ਹੋਣੇ ਆ।
ਉਹ ਲਾ ਲ
ਫਿਕਰ ਨਾ ਕਰੋ, ਮੈਨੂੰ ਇਹ ਗੱਲ ਦੱਸੋ ਵੀ ਉੱਥੇ ਦੇਣਾ ਕੀ ਆ, ਕੁਛ ਲੈ ਕੇ ਜਾਣਾ ਵਾ?
ਤੁਸੀਂ ਇਦਾਂ ਨਹੀਂ, ਤੁਸੀਂ ਪੁੱਛ ਲਓ, ਮੈਂ ਮੰਮੀ ਨੂੰ ਪੁੱਛ ਕੇ ਆਉਣਾ ਵਾ। ਇਦਾਂ ਸੂਟ ਦੀ ਦੇਤੀ।
ਓਏ ਐਵੇਂ ਨਾ ਖਿਜੀ ਜਾਓ, ਹਫਤਾ ਤਾਂ ਜੇ ਸਾਡੇ ਵਿਆਹ ਨੂੰ ਹੋਇਆ ਵਾ, ਜੇ ਅਸੀਂ ਬੋਲ ਬੋਲ ਕੇ ਦੱਸਾਂਗੇ ਤੇ ਕੀ ਗੱਲ ਕਹਿਣਗੇ ਮੰਮੀ ਹੁਣੇ। ਕੱਟ ਲਈ ਯਾਰ। ਉਹ ਸੱਚ ਇੱਕ ਮਿੰਟ ਰੁਕ ਜਾਓ, ਰੁਕ ਨਾ ਪੰਚ।
ਜਾਣਾ ਵਾ। ਪਹਿਲੀ ਵਾਰੀ ਹੱਥ ਲਮਕਾਉਂਦੇ ਜਾਓਗੇ ਤੇ ਕੀ ਕਹਿਣਗੇ? ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ ਵੀ ਉੱਥੇ ਸ਼ੀ ਸ਼ੀ ਇੱਕ ਮਿੰਟ ਭਾਜੀ, ਇੱਕ ਮਿੰਟ ਬਸ।
2 1। ਉੱਥੇ 2 1।
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਵਾ, ਉੱਥੇ ਸਾਰਾ ਸ਼ਰੀਕਾ ਬਰਾਦਰੀ ਇਕੱਠੀ ਹੋ ਜਾਂਦੀ ਆ।
2 1 2 1। ਕੱਟ ਲਾ। 2 1 3 2 1। ਮੰਮੀ 2 1। ਮੰਮੀ ਆਪਾਂ ਅੱਗੇ ਫਿਰ ਹੋ ਗਏ ਹੈਂ।
ਉਹ ਆਓ ਪੁੱਤ।
ਮੈਂ ਅਮਰੀਕਾ ਦੀ ਚੱਲੀ ਆ।
ਕਰਤਾ।
2 1।
ਬਸ ਭਾਜੀ, ਆ ਲਾਸਟ।
2 1।
ਮੇਰੀ ਗੱਲ ਸੁਣੋ, ਐਤਕੀ ਤੇ ਮੈਂ ਚੱਲ ਚੱਲੀ ਆ।
2 1।
ਮੇਰੀ ਗੱਲ ਸੁਣੋ, ਐਤਕੀ ਤੇ ਮੈਂ ਚੱਲੀ ਆ ਤੇ ਗਾਂਹ ਨਹੀਂ ਜੇ ਮੈਂ ਜਾਣਾ।
2 1। ਉਹ ਮੈਂ ਕਹਿਣਾ ਸੀ ਸੌਰੀ।
ਗਾਂਹ ਦਾ ਉਧਰੋਂ ਹਟਾਇਆ ਵਾ, ਇੱਧਰ ਤੁਰ ਪਏ ਆ। ਗਾਂਹ ਤੋਂ ਕਹਿਣਾ ਪਹਿਲਾਂ ਸਾਰਿਆਂ ਨੂੰ ਦੱਸ ਲਓ ਜਾਣ ਲੱਗੇ। ਗਾਂਹ ਤੋਂ ਮੈਂ ਕਹਿਣਾ ਵਾ।
2 1।
ਜੋਬਨ ਦਾ ਸੁਭਾਅ ਨਾ ਥੋੜਾ ਭੋਲਾ ਵਾ, ਜੋ ਥੋੜੀ ਕਾਹਲੀ ਆ। ਕੋਈ ਗੱਲ ਨਹੀਂ, ਕਾਹਲੀ।
ਕਾਲੀ ਨਹੀਂ ਹੈ, ਕਾਲੀ। 2 1।
ਜੋਬਨ ਥੋੜਾ ਨਾ ਭੋਲਾ ਨਹੀਂ।
2 1।
ਜੋਬਨ ਨਾ ਭੋਲਾ ਥੋੜਾ ਜਿਹਾ, ਜੋਤ ਨਾ ਕਾਲੇ ਸੁਭਾਅ ਦੀ ਆ। ਨਹੀਂ।
2 1।
ਸੰਦੀਪ, ਮੈਂ ਵੇਖਣ ਡਿਆ ਵਾਂ, ਜੋਬਨ ਸਾਡਾ ਭੋਲਾ ਵਾ, ਉਹਦਾ ਸੰਦੀਪ ਫੇਰ ਨਾ।
ਜੇ ਵੀ ਉਹ ਇਦਾਂ ਦੇ ਹੀ ਤਾਂ ਹੀ ਉਹ ਇਦਾਂ ਕਰਦੀ ਆ। ਚਲ ਸਾਨੂੰ ਕੀ ਆ, ਹੌਲੀ ਹੌਲੀ ਆਪੇ ਸਭ ਠੀਕ ਹੋ ਜਾਣਾ ਉਹਨੇ।
2 1।
ਦੁਬਾਰਾ ਹੀ ਕਹਿਣਾ।
2 1।
ਤੁਹਾਨੂੰ ਤੇ ਪਤਾ ਵਾ, ਉਹਦੇ ਪੇਕਿਆਂ ਦਾ ਸੁਭਾਅ ਵੀ ਖੁੱਲਾ ਵਾ।
ਉਹ ਇੱਕ ਮਿੰਟ, 2 1।
ਸਟਾਰਟ ਤੇ ਹੋਣ ਨਹੀਂ ਡਈ, ਪਤਾ ਨਹੀਂ ਪਹੁੰਚਣਾ ਵੀ ਹੈਗਾ ਆ ਕਿ ਨਹੀਂ।
ਉਹ ਬਸ ਹੁਣੇ ਹੀ ਹੋ ਜਾਣੀ ਆ। 1।
ਵੇਖੋ ਭਾਬੀ ਜੀ, ਬੱਚੇ ਬਾਹਰ ਚਲ ਜਾਣਗੇ, ਇਹਦੇ ਵਿੱਚ ਦੋਵਾਂ ਧਿਰਾਂ ਦਾ ਫਾਇਦਾ ਵਾ।
ਥੋੜਾ ਜਿਹਾ ਗਲਤ ਹੋ ਗਿਆ।
2 ਐਂਡ 1।
ਵੇਖੋ ਭਾਬੀ ਜੀ।
2 1।
ਵੇਖੋ ਭਾਬੀ ਜੀ, ਦੋਵੇਂ ਜਾਣੇ ਬਾਹਰ ਚਲ ਜਾਣਗੇ।
ਨਹੀਂ।
2 1।
ਰੁਪਿੰਦਰ।
ਹਾਂਜੀ ਅੰਮੀ ਜੀ।
ਪਾਣੀ ਲੈ ਕੇ ਚੱਲਣੀ ਆ?
ਹਾਂਜੀ।
ਪਾਣੀ ਚਲ ਪੁੱਤ ਲਿਆਇਆ ਤੇ ਮੁੜ ਕੇ ਗੱਲ ਸੁਣ, ਚਾਹ ਦਾ ਹੋ ਗਿਆ ਅਰੇਂਜ?
ਚਾਹ ਬਸ ਮੈਂ ਲੱਗੀ ਆ ਬਣਾਉਣ, ਮੈਂ ਕਿਹਾ ਪਹਿਲੇ ਪਾਣੀ ਦੇ ਆਉਣੀ ਆ।
ਹਾਂ, ਚੱਲ ਤੂੰ ਦੇ ਆ ਪਾਣੀ ਵੀ ਤੇ ਫਿਰ ਮੈਂ ਵੇਖਾਂ ਭਲਾ।
ਭਾਬੀ, ਮੇਰੀ ਸੁਣੋ ਗੱਲ, ਵੇਖਾਂ ਕਿਤੇ ਪੈਂਦੀ ਹੋਊਗੀ ਨਾ ਫਿਰ ਰਸੋਈ ਕਿਦਾਂ ਤੁਸੀਂ ਕਿਉਂ ਚੱਲ ਜੋ ਤੇ ਕਾਲੀ ਨਾ।
2 1।
ਇੱਕ ਇੱਕ ਵਾਰੀ।
2 1।
ਘਰ ਦਾ ਮਾਰਾ ਅੱਗੇ ਮੈਂ ਪੱਤੇ ਬਦਲਣੇ ਨੇ ਪੱਤੇ। ਚਲੋ।
2 1।
ਬਾਕੀ ਭਾਬੀ, ਘਰ ਦੀ ਸਾਫ ਸਫਾਈ ਦਾ ਖਿਆਲ ਰੱਖਿਆ ਕਰੋ। ਸਹੀ ਆ ਨਾ ਤੇ ਕਿਤੇ ਏਸੀ ਉਸੀ ਹੈਗਾ ਵਾ, ਬੰਦਾ ਘੜੀ ਲੰਮੇ ਹੀ ਪੈ ਲੇ। ਸਾਰੀ ਸਾਰੀ ਰਾਤ ਨੀਂਦ ਨਹੀਂ ਆਉਂਦੀ, ਅੰਤਾਂ ਦੀ ਗਰਮੀ ਆ।
ਚੱਤ ਗੱਲ ਚੱਲ।
ਆਉਣ ਲੱਗਿਆ ਕਰਦੇ ਹੀ ਇਹ ਕਹਿੰਦੇ ਮੈਂ ਪੁੱਛ ਕੇ ਆਉਣਾ ਵਾਂ ਵੀ ਖੜਨਾ ਕੀ ਆ।
ਅੱਛਾ, ਹਾਂ।
ਅਸੀਂ ਲੈ ਜਿਓ ਥੋੜਾ ਬਹੁਤਾ ਫਰੂਟ ਜਿਹਾ। ਮੈਂ ਕਿਹਾ ਤੁਹਾਨੂੰ ਨਹੀਂ ਪਤਾ ਵੀ ਸਾਡੇ ਉੱਥੇ ਕਿੰਨਾ, ਜਦੋਂ ਮੈਂ ਬਾਹਰ ਜਾਣਾ ਵਾ ਤੇ ਆਪਣੇ ਵੀਰ ਜੀ ਨੂੰ ਲੈ ਜਾਣਾ ਵਾ।
ਚੱਲ ਕੋਈ ਗੱਲ ਨਹੀਂ ਪੁੱਤ, ਉਹ ਵੀ ਦਿਨ ਆ ਹੀ ਜਾਣਾ ਆ। ਤੇ ਬਾਕੀ ਪਤਾ ਕੀ ਆ, ਉੱਥੇ ਜਾ ਕੇ ਤੂੰ ਕਰੀਂ ਆਪਣੀ ਮਰਜ਼ੀ, ਠੀਕ ਹੈ? ਆਪਣੀ ਜ਼ਿੰਦਗੀ ਜੀਵੀਂ ਆਪਣੇ ਢੰਗ ਨਾਲ।
ਠੀਕ ਹੈ।